ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਬਾਈ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਜਸ਼ਨ ਆ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਬਾਈ। ਮੋਬਾਈਲ ਨੰਬਰ
ਫੋਨ ਨੰਬਰ ਬਿਆਸੀ ਛੇ ਚੁਤਾਲੀ ਇਕੱਤੀ ਪੰਜ ਤਰੇਹਠ।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲਊ ਬਾਈ?
ਇਹ ਬਾਈ ਲੈ ਜਾਊ ਦਸ ਦਿਨ ਤਾਂ ਲਈ ਜਾਊ।
ਦਸ ਦਿਨ ਲੈ ਜਾਊ ਨਾ।
ਹਾਂਜੀ ਬਾਈ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਜਾਨੀ ਕਿ ਬਾਈ ਵੀਹ ਲੀਟਰ ਅਗਲੇ ਨੇ ਚੋਇਆ ਹੋਇਆ।
ਠੀਕ ਆ ਬਾਈ। ਠੰਡੀ ਬਾਹਲੀ ਆ ਯਾਰ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ ਬਾਈ। ਐਸ
ਜਰਸੀ ਬਰੀਡ ਆ ਹਨਾ, ਜਰਸੀ ਬਰੀਡ ਆ, ਥਣ ਲੇਵਾ ਬਹੁਤ ਚੰਗਾ।
ਹਾਂਜੀ ਹਾਂਜੀ ਆ ਹਾਂਜੀ ਬਾਈ, ਆਹ ਦੇਖ ਲਓ ਬਾਈ,
ਪਹਿਲਾਂ ਫੇਸ ਦਿਖਾਉਣ ਦੇ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ ਬਈ।
ਫੇਸ ਕੁਆਲਿਟੀ ਦਾ ਬਾਹਲੀ ਚੰਗੀ ਆ ਬਾਈ।
ਬਿਊਟੀ ਚੈੱਕ ਕਰੋ, ਬਹੁਤ ਘੱਟ ਇਹੋ ਜਿਹੇ ਪੀਸ ਮਿਲਦੇ ਆ, ਟਾਵੇਂ ਟੱਲੇ ਪੀਸ ਮਿਲਦੇ ਆ।
ਬੋਦੀ ਬੋਦੀ ਦੇਖੋ ਬਾਈ,
ਫੁੱਲ ਬਿਊਟੀ ਆ ਕਰਮ ਵਾਲੀ ਚ, ਕੋਈ ਘਾਟ ਨਹੀਂ, ਫੁੱਲ ਬਿਊਟੀ ਆ। ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ ਆ, ਲਾਲ ਕਲਰ ਆ, ਮੰਗ ਇਸ ਕਲਰ ਦੀ ਫੁੱਲ ਆ। ਇੱਥੋਂ ਸਾਹਮਣੇ ਕੈਮਰਾ ਮਾਰਦੇ ਆ, ਉਹਨਾਂ ਲੇਵਾ ਪੱਟ ਤੋਂ ਅੱਗੇ ਆ, ਉਹਨਾਂ ਪਿੱਛੇ ਨੂੰ। ਬਾਕੀ ਹਲੇ ਕੱਚੀ ਆ ਕਿ ਨਹੀਂ ਬਾਈ?
ਵੀਹ ਪਲੱਸ ਦੇ ਦੂ ਬਾਈ ਆਰਾਮਦਾਰੀ ਨਾਲ।
ਠੀਕ ਆ। ਹੂੰ, ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਆਹ ਦੇਖੋ ਬਾਈ,
ਕੱਲਾ ਕੱਲਾ ਥਣ ਪੀੜੀ ਦੇ ਭਾਅ ਵਰਗੇ ਥਣ, ਪੂਰੀ ਵਿੱਥੀ ਦੇ ਥਣ ਲੱਗਿਆ।
ਜਮਾਂ ਹੀ ਨੀ ਕੂਨੀ ਬਾਹਲੀ ਆ ਬਾਈ, ਬਾਹਲੀ ਠੰਡੀ ਬਾਈ, ਜੇ ਮਰਜੀ
ਬਾਹਲੀ ਠੰਡੀ ਆ ਯਾਰ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਖੋਲੀ ਵੀਰੇ, ਤੋਰ ਕੇ ਦਿਖਾਈ। ਫੁੱਲ ਕੱਦ, ਫੁੱਲ ਬਰੀਡ ਬਈ, ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ, ਟੌਪ ਬਰੀਡ ਆ।
ਤੋੜ ਕੇ ਦਿਖਾ।
ਇਹਨੂੰ ਕਹਿੰਦੇ ਆ ਡਾਇਮੰਡ ਪੀਸ ਕਿ ਨਹੀਂ ਬਾਈ?
ਹਾਂ ਬਾਈ, ਇਹਨੂੰ ਕਹਿੰਦੇ ਜਰਸੀ ਪਿਓਰ।
ਹੂੰ, ਡਾਇਮੰਡ ਪੀਸ ਜਰਸੀ ਪਿਓਰ ਲੈ। ਬਿਊਟੀ ਚੈੱਕ ਕਰੋ, ਫੇਸ ਇੱਕ ਨੰਬਰ, ਬਰੀਡ ਫੁੱਲ ਆ ਲੈ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਜਿੱਦੇ ਤਿਆਰ ਹੋ ਗਈ ਵੈੜ ਦੱਸੋਗੀ। ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ, ਠੰਡੀ ਸੀਲ, ਬੜਾ ਠੰਡਾ ਸੁਭਾਅ ਕਰਮ ਵਾਲੀ ਦਾ ਕਿ ਨਹੀਂ ਬਾਈ?
ਹਾਂਜੀ ਬਾਈ,
ਉੱਤੋਂ ਐ ਪਲੀ ਵੀ ਪੂਰੀ ਪੱਧਰ, ਕੋਈ ਟੂਈ ਨਹੀਂ ਚੱਕਦੀ, ਕੋਈ ਲਿੱਸੀ ਨਹੀਂ ਲਾਮੀ ਨਹੀਂ।
ਉਹ ਆਮ ਨਹੀਂ ਬਾਈ, ਲਿੱਸੀਆਂ ਆਈਆਂ ਨਹੀਂ ਜਿਵੇਂ ਹੁੰਦੀਆਂ, ਉਹ ਨਹੀਂ ਹੈਗੀ ਬਾਈ।
ਸਹੀ ਗੱਲ ਆ, ਉਹ ਨਹੀਂ ਹੈਗੀ, ਸਹੀ ਗੱਲ ਆ ਬਾਈ। ਤੇ ਮੁੱਲ ਫੋਨ ਤੇ ਹੋ ਜੂ ਬਾਈ, ਜੈ ਜੀ ਹੋ।
ਮੁੱਲ ਬਾਈ ਫੋਨ ਤੇ ਜਾਇਜ਼, ਜਮਾ ਜਾਇਜ਼।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਬੈਠ ਦੇ ਹਿਸਾਬ ਨਾਲ ਜਮਾ।
ਮਾਣ ਤਾਣ ਬਾਈ ਅਗਲੇ ਦਾ ਪੂਰਾ ਕਰਾਂਗੇ, ਜਿਹਨੂੰ ਕਹਿੰਦੇ ਆ ਮਾਣ ਤਾਣ, ਆਪਾਂ ਪੂਰਾ ਅਗਲੇ ਦਾ ਮਾਣ ਰੱਖਾਂਗੇ।
ਠੀਕ ਆ ਬਾਈ, ਠੀਕ ਆ ਬਾਈ। ਹੂੰ, ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।